ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Anmol Vichar ਚੈਨਲ ਵਿੱਚ ਆਪ ਸਭ ਦਾ ਸਵਾਗਤ ਹੈ। ਸੰਗਤ ਜੀ, ਆਪਣੀ ਅੱਜ ਦੀ ਇਹ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਜੀ ਦੇ ਚਰਨਾਂ ਵਿੱਚ ਬੇਨਤੀ ਆ ਕਿ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ ਜੀ, ਕਿਉਂਕਿ ਅੱਜ ਦੀ ਵੀਡੀਓ ਦੀ ਇਹ ਜਾਣਕਾਰੀ ਤੁਹਾਡੇ ਬਹੁਤ ਕੰਮ ਆਵੇਗੀ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਨੀ ਆ ਸਵੇਰੇ 2 ਵਜੇ ਤੋਂ ਲੈ ਕੇ 5 ਵਜੇ ਦੇ ਵਿਚਕਾਰ ਦੇ ਸਮੇਂ ਬਾਰੇ ਕਿ ਇਹ ਸਮਾਂ, ਇਹ ਵੇਲਾ ਕਿੰਨਾ ਪਾਵਰਫੁੱਲ ਆ। ਮਹਾਂਪੁਰਖ ਜੀ ਕਹਿੰਦੇ ਇਸ ਵੇਲੇ ਦੇ ਵਿੱਚ ਜਾਗ ਆ ਜਾਵੇ, ਇਸ ਵੇਲੇ ਦੇ ਵਿੱਚ ਤੁਹਾਡੀ ਅੱਖ ਖੁੱਲ ਜਾਵੇ ਤਾਂ ਤੁਰੰਤ ਹੀ ਇਹ 2 ਸ਼ਬਦ ਬੋਲ ਦਿਆ ਕਰੋ। ਭਾਵੇਂ ਲੰਮੇ ਪਿਆਂ ਪਿਆਂ ਹੀ ਇਹ 2 ਸ਼ਬਦ ਬੋਲ ਦਿਆ ਕਰੋ। ਪਰਮਪਿਤਾ ਪਰਮਾਤਮਾ ਜੀ ਦੀ ਬਹੁਤ ਕਿਰਪਾ ਹੁੰਦੀ ਆ। ਸਾਡੀ ਜ਼ਿੰਦਗੀ ਦੇ ਜੋ ਵੀ ਦੁੱਖ ਦਲਿੱਦਰ ਆ ਉਹ ਦੂਰ ਹੋਣੇ ਸ਼ੁਰੂ ਹੋ ਜਾਂਦੇ ਆ। ਇਹ ਸਾਰੀ ਗੱਲਬਾਤ ਆਪਾਂ ਅੱਜ ਦੀ ਇਹ ਵੀਡੀਓ ਦੇ ਵਿੱਚ ਕਰਨੀ ਆ, ਇਸ ਕਰਕੇ ਵੀਡੀਓ ਨੂੰ ਪੂਰਾ ਸੁਣਨਾ। ਜੇ ਵੀਡੀਓ ਚੰਗੀ ਲੱਗੀ ਫਿਰ ਤੁਸੀਂ ਇਹਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਜੇ, ਤਾਂ ਜੋ ਇਹ ਮੈਸੇਜ ਹੋਰ ਵੀ ਭੈਣ ਭਰਾਵਾਂ ਤੱਕ ਪਹੁੰਚ ਸਕੇ। ਤੇ ਕਮੈਂਟ ਬਾਕਸ ਵਿੱਚ ਵਾਹਿਗੁਰੂ ਜੀ ਜ਼ਰੂਰ ਲਿਖਣਾ। ਤਾਂ ਆਓ ਅੱਜ ਦੀ ਇਹ ਵੀਡੀਓ ਸ਼ੁਰੂ ਕਰਦੇ ਹਾਂ। ਸੰਗਤ ਜੀ, ਪਰਮਪਿਤਾ ਪਰਮਾਤਮਾ ਜੀ ਨੇ ਇਹ ਜਗਤ ਪੈਦਾ ਕੀਤਾ ਹੈ, ਇਹ ਸਾਰਾ ਸੰਸਾਰ ਬਣਾਇਆ। ਉਹ ਪਰਮਪਿਤਾ ਪਰਮਾਤਮਾ ਜੀ ਦੀ ਸ਼ਕਤੀ ਨੂੰ ਮਾਪਿਆ ਨਹੀਂ ਜਾ ਸਕਦਾ। ਉਹ ਸਭ ਕੁਝ ਕਰਨ ਦੇ ਸਮਰੱਥ ਨੇ ਅਤੇ ਉਹ ਹਰ ਜੀਵ ਦੀ ਰੱਖਿਆ ਕਰ ਰਹੇ ਨੇ। ਉਹਨਾਂ ਨੂੰ ਹਰ ਇੱਕ ਜੀਵ ਦਾ ਫਿਕਰ ਆ, ਹਰ ਇੱਕ ਜੀਵ ਦੀ ਰੋਟੀ ਦਾ ਉਹਨਾਂ ਨੇ ਪ੍ਰਬੰਧ ਕੀਤਾ ਹੈ। ਉਹ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਸ਼ਕਤੀ ਨੂੰ, ਉਹਨਾਂ ਦੀ ਸਮਰੱਥਾ ਨੂੰ ਬਿਆਨ ਨਹੀਂ ਕੀਤਾ ਜਾ ਸਕਦਾ। ਜਿਵੇਂ ਇਨਸਾਨ ਦੀਆਂ ਬਣਾਈਆਂ ਹੋਈਆਂ ਚੀਜ਼ਾਂ ਨੂੰ ਆਪਾਂ ਮਾਪ ਸਕਦੇ ਹਾਂ, ਉਹਨਾਂ ਦੀ ਸ਼ਕਤੀ ਦੇ ਬਾਰੇ ਆਪਾਂ ਗੱਲ ਕਰ ਸਕਦੇ ਹਾਂ ਵੀ ਇਹ ਚੀਜ਼ ਦੇ ਵਿੱਚ ਕਿੰਨੀ ਕੁ ਤਾਕਤ ਆ, ਇਹ ਕਿੰਨਾ ਕੁ ਚਿਰ ਚੱਲੇਗੀ। ਪਰ ਪਰਮਪਿਤਾ ਪਰਮਾਤਮਾ ਜੀ ਦੀ ਸ਼ਕਤੀ, ਪਰਮਪਿਤਾ ਪਰਮਾਤਮਾ ਜੀ ਦੀ ਸਮਰੱਥਾ ਕੋਈ ਨਹੀਂ ਮਾਪ ਸਕਦਾ, ਕੋਈ ਨਹੀਂ ਬਿਆਨ ਕਰ ਸਕਦਾ। ਉਹ ਸਤਿਗੁਰ ਸੱਚੇ ਪਾਤਸ਼ਾਹ ਤਰਸ ਦੇ ਘਰ ਦੇ ਵਿੱਚ ਆ ਜਾਣ ਤਾਂ ਭਿਖਾਰੀ ਤੋਂ ਵੀ ਰਾਜ ਕਰਵਾ ਸਕਦੇ ਨੇ ਅਤੇ ਰਾਜੇ ਤੋਂ ਭੀਖ ਮੰਗਾ ਸਕਦੇ ਨੇ। ਉਹ ਪਰਮਪਿਤਾ ਪਰਮਾਤਮਾ ਜੀ ਜੋ ਚਾਹਣ ਕਰ ਸਕਦੇ ਨੇ ਅਤੇ ਪਲ ਦੇ ਵਿੱਚ ਕਰ ਸਕਦੇ ਨੇ, ਕਿਉਂਕਿ ਉਹ ਸਭ ਦਾਤਾਂ ਦੇ ਮਾਲਕ ਨੇ। ਅਸੀਂ ਉਹਨਾਂ ਦੀ ਸ਼ਕਤੀ ਨੂੰ ਬਿਆਨ ਨਹੀਂ ਕਰ ਸਕਦੇ, ਅਸੀਂ ਸਿਰਫ ਤੇ ਸਿਰਫ ਉਹਨਾਂ ਦੀ ਸਿਫਤ ਸਲਾਹ ਕਰ ਸਕਦੇ ਹਾਂ, ਉਹਨਾਂ ਨੂੰ ਯਾਦ ਕਰ ਸਕਦੇ ਹਾਂ। ਤੇ ਸੰਗਤ ਜੀ, ਯਕੀਨ ਕਰਕੇ ਜਾਣਿਓ ਜੇ, ਜਿੰਨਾ ਹੀ ਅਸੀਂ ਉਹ ਪਰਮਪਿਤਾ ਪਰਮਾਤਮਾ ਜੀ ਨੂੰ ਯਾਦ ਕਰਦੇ ਹਾਂ, ਉਹਨਾਂ ਦਾ ਸ਼ੁਕਰਾਨਾ ਕਰਦੇ ਹਾਂ, ਉਹ ਸਤਿਗੁਰ ਸੱਚੇ ਪਾਤਸ਼ਾਹ ਓਨਾ ਹੀ ਸਾਡੇ ਤੇ ਮਿਹਰਬਾਨ ਹੁੰਦੇ ਨੇ। ਵੈਸੇ ਤਾਂ ਆਪਾਂ ਦਿਨ ਦੇ ਵਿੱਚ ਕਿਸੇ ਵੀ ਵੇਲੇ ਪਰਮਪਿਤਾ ਪਰਮਾਤਮਾ ਜੀ ਨੂੰ ਯਾਦ ਕਰੀਏ, ਉਹ ਹਾਜ਼ਰ ਨਾਜ਼ਰ ਨੇ, ਉਹ ਸਾਡੇ ਕੋਲ ਨੇ।
ਦਿਨ ਦੇ ਵਿੱਚ ਕਿਸੇ ਵੀ ਵੇਲੇ ਦਾ ਜਪਿਆ ਹੋਇਆ ਸਤਿਗੁਰ ਸੱਚੇ ਪਾਤਸ਼ਾਹ ਜੀ ਨੂੰ ਪ੍ਰਵਾਨ ਹੈ, ਸਾਡਾ ਭਲਾ ਹੁੰਦਾ ਹੈ। ਪਰ ਇਹ ਵੇਲਾ ਜਿਹਦੀ ਅੱਜ ਆਪਾਂ ਗੱਲ ਕਰ ਰਹੇ ਹਾਂ, ਸਵੇਰ ਦਾ ਵੇਲਾ, 2 ਤੋਂ 5 ਵਜੇ ਦੇ ਵਿਚਕਾਰ ਦਾ ਵੇਲਾ, ਇਹ ਵੇਲਾ ਬਹੁਤ ਪਾਵਰਫੁੱਲ ਆ, ਬਹੁਤ ਸ਼ਕਤੀਸ਼ਾਲੀ ਹੈ ਇਹ ਵੇਲਾ। ਮਹਾਂਪੁਰਖ ਜੀ ਕਹਿੰਦੇ ਵੀ ਇਸ ਵੇਲੇ ਦੇ ਵਿੱਚ ਪਰਮਪਿਤਾ ਪਰਮਾਤਮਾ ਜੀ ਇੰਨੇ ਨੇੜੇ ਹੁੰਦੇ ਆ ਕਿ ਕੋਈ ਵੀ ਮਨੁੱਖ ਇਸ ਵੇਲੇ ਦੇ ਵਿੱਚ ਉੱਠ ਪਵੇ, ਆਪਣਾ ਜਰਾ ਜਿੰਨਾ ਹੱਥ ਆਪਣੇ guru ਵੱਲ ਵਧਾਵੇ, ਸਤਿਗੁਰ ਸੱਚੇ ਪਾਤਸ਼ਾਹ ਉਹਦੀ ਬਾਂਹ ਝੱਟ ਹੀ ਫੜ ਲੈਂਦੇ ਆ। ਭਾਵ ਕਿ ਇਸ ਵੇਲੇ ਦੇ ਵਿੱਚ ਕੋਈ ਇੱਕ ਵਾਰ ਵੀ ਵਾਹਿਗੁਰੂ ਜੀ ਕਵੇ ਤਾਂ ਸਤਿਗੁਰ ਸੱਚੇ ਪਾਤਸ਼ਾਹ ਉਹਦੇ ਇੱਕ ਵਾਰ ਵਾਹਿਗੁਰੂ ਜੀ ਕਹਿਣ ਦੇ ਨਾਲ ਵੀ ਉਹਦੇ ਉੱਤੇ ਬਹੁਤ ਮਿਹਰਬਾਨ ਹੁੰਦੇ ਨੇ, ਬੜੀ ਕਿਰਪਾ ਕਰਦੇ ਨੇ। ਤਾਂ ਫਿਰ ਇਹ ਕੋਈ ਔਖਾ ਕੰਮ ਨਹੀਂ ਆ। ਇਸ ਵੇਲੇ ਦੇ ਵਿੱਚ ਜਦੋਂ ਜਾਗ ਆਵੇ, ਭਾਵੇਂ ਤੁਸੀਂ ਅਲਾਰਮ ਦੀ ਸਹਾਇਤਾ ਦੇ ਨਾਲ ਉੱਠਦੇ ਹੋ ਤਾਂ ਵੀ, ਤੇ ਜੇਕਰ ਤੁਹਾਡੀ ਜਾਗ, ਤੁਹਾਡੀ ਅੱਖ ਆਪਣੇ ਆਪ ਹੀ ਇਸ ਵੇਲੇ ਦੇ ਵਿੱਚ ਖੁੱਲ੍ਹ ਜਾਂਦੀ ਆ, 2 ਤੋਂ 5 ਦੇ ਵਿਚਕਾਰ ਤੁਸੀਂ ਉੱਠ ਪੈਂਦੇ ਹੋ, ਤਾਂ ਫਿਰ ਇਸ ਵੇਲੇ ਦਾ ਇੱਕ ਪਲ ਵੀ ਜੇਕਰ ਸੰਭਾਲ ਲਿਆ ਨਾ, ਸਮਝੋ ਵਾਹਿਗੁਰੂ ਜੀ ਨੇ ਤੁਹਾਨੂੰ ਸੰਭਾਲ ਲਿਆ। ਸੰਭਾਲਦੇ ਉਹ ਸਭ ਨੂੰ ਆ, ਪਰ ਇਸ ਵੇਲੇ ਦੇ ਉੱਠਣ ਵਾਲੇ ਸਤਿਗੁਰ ਸੱਚੇ ਪਾਤਸ਼ਾਹ ਜੀ ਨੂੰ ਬਹੁਤ ਪਿਆਰੇ ਹੁੰਦੇ ਨੇ, ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਬਹੁਤ ਨੇੜੇ ਹੁੰਦੇ ਨੇ। ਆਪਾਂ ਹਰ ਰੋਜ਼ ਪੜ੍ਹਦੇ ਹਾਂ, ਦੁੱਖ ਭੰਜਨ ਤੇਰਾ ਨਾਮ ਜੀ, ਦੁੱਖ ਭੰਜਨ ਤੇਰਾ ਨਾਮ। ਉਹ ਪਰਮ ਪਿਤਾ ਪਰਮਾਤਮਾ ਜੀ ਦੁੱਖ ਦੂਰ ਕਰਨ ਵਾਲੇ ਨੇ। ਉਹ ਸਾਡੇ ਜਿਸਮਾਨੀ, ਸਾਡੇ ਆਤਮਿਕ ਸਾਰੇ ਦੁੱਖ, ਰੋਗ, ਦਲਿੱਦਰ ਦੂਰ ਕਰਦੇ ਆ। ਕੋਈ ਮਨੁੱਖ ਕਿਸੇ ਵੀ ਭਾਵਨਾ ਦੇ ਨਾਲ ਉਹਨਾਂ ਨੂੰ ਯਾਦ ਕਰ ਲਵੇ, ਜੇ ਜ਼ਿੰਦਗੀ ਦੇ ਵਿੱਚ ਕੋਈ ਦੁੱਖ ਤਕਲੀਫ ਆ, ਤੁਸੀਂ ਉਹ ਅਰਦਾਸ ਬੇਨਤੀ ਆਪਣੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਅੱਗੇ ਕਰ ਸਕਦੇ ਹੋ। ਜੇ ਤੁਹਾਨੂੰ ਕੁਝ ਚਾਹੀਦਾ ਏ ਤਾਂ ਸਤਿਗੁਰ ਸੱਚੇ ਪਾਤਸ਼ਾਹ ਜੀ ਤੋਂ ਮੰਗ ਲਓ। ਸਤਿਗੁਰ ਸੱਚੇ ਪਾਤਸ਼ਾਹ ਦਿੰਦਿਆਂ ਦੇਰ ਨਹੀਂ ਲਾਉਂਦੇ। ਉਹ ਤਾਂ ਆਪ ਕਹਿੰਦੇ ਨੇ ਕਿ ਸਾਚੇ ਸਾਹਿਬਾ ਕਿਆ ਨਹੀਂ ਘਰ ਤੇਰੇ, ਘਰ ਤਾਂ ਤੇਰੇ ਸਭ ਕੁਛ ਹੈ ਜਿਸ ਦੇਹਿ ਸੋ ਪਾਵੇ। ਉਹ ਪਰਮ ਪਿਤਾ ਪਰਮਾਤਮਾ ਜੀ ਦੇ ਘਰ ਦੇ ਵਿੱਚ ਕਿਸੇ ਚੀਜ਼ ਦੀ ਕਮੀ ਨਹੀਂ ਆ, ਕਿਸੇ ਚੀਜ਼ ਦੀ ਥੋੜ ਨਹੀਂ ਆ, ਅਤੇ ਨਾ ਹੀ ਉਹ ਦੇਣ ਲੱਗਿਆਂ ਦੇਰ ਲਾਉਂਦੇ ਨੇ, ਪਰ ਦਿੰਦੇ ਉਹਨਾਂ ਨੂੰ ਆ ਜਿਨ੍ਹਾਂ ਨੂੰ ਉਹ ਚਾਹਣ। ਇਸ ਕਰਕੇ ਆਪਾਂ ਉਹਨਾਂ ਦੀ ਚਾਹਤ ਬਣਨਾ ਹੈ, ਇੰਨਾ ਕੁ ਜਪਣਾ ਹੈ, ਇੰਨਾ ਕੁ ਯਾਦ ਕਰਨਾ ਹੈ ਕਿ ਸਤਿਗੁਰ ਸੱਚੇ ਪਾਤਸ਼ਾਹ ਸਾਨੂੰ ਦੇਣ ਨੂੰ ਮਜਬੂਰ ਹੋ ਜਾਣ। ਜੋ ਕਰਮਾਂ ਦੇ ਵਿੱਚ ਲਿਖਿਆ ਹੈ ਉਹ ਤਾਂ ਮਿਲਣਾ ਹੀ ਆ, ਜੋ ਕਰਮਾਂ ਭਾਗਾਂ ਦੇ ਵਿੱਚ ਨਹੀਂ ਲਿਖਿਆ, ਸਤਿਗੁਰ ਸੱਚੇ ਪਾਤਸ਼ਾਹ ਆਪਣੇ ਬਖਸ਼ਿਸ਼ ਦੇ ਖਾਤੇ ਦੇ ਵਿੱਚੋਂ ਉਹ ਵੀ ਦੇ ਦਿੰਦੇ ਨੇ। ਕੋਈ ਭਰੋਸੇ ਦੇ ਨਾਲ ਆਪਣੇ ਪਰਮਪਿਤਾ ਪਰਮਾਤਮਾ ਨੂੰ ਯਾਦ ਕਰਕੇ ਤਾਂ ਦੇਖੇ, ਕੋਈ ਨੇਮ ਦੇ ਨਾਲ ਉਹਦੀ ਯਾਦ ਦੇ ਵਿੱਚ ਬੈਠ ਕੇ ਤਾਂ ਵੇਖੇ, ਸਤਿਗੁਰ ਸੱਚੇ ਪਾਤਸ਼ਾਹ ਆਪਣੇ ਘਰ ਦੇ ਖਜ਼ਾਨੇ ਦੀਆਂ ਚਾਬੀਆਂ ਦੇ ਦਿੰਦੇ ਨੇ। ਸੋ ਮਹਾਂਪੁਰਖ ਜੀ ਕਹਿੰਦੇ ਹੁੰਦੇ ਨੇ ਵੀ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਲੁੱਟਣ ਦਾ ਤਰੀਕਾ ਬੜਾ ਸੌਖਾ ਏ, ਬਸ ਅੰਮ੍ਰਿਤ ਵੇਲੇ ਉੱਠ ਕੇ ਬੈਠ ਜਾਓ। ਅੰਮ੍ਰਿਤ ਵੇਲੇ ਉੱਠਣ ਵਾਲੇ ਸਤਿਗੁਰ ਸੱਚੇ ਪਾਤਸ਼ਾਹ ਨੂੰ ਬੜੇ ਪਿਆਰੇ ਲੱਗਦੇ ਨੇ। ਅੰਮ੍ਰਿਤ ਵੇਲਾ guru ਦੀ ਗੋਦ ਆ ਤੇ ਜੋ ਅੰਮ੍ਰਿਤ ਵੇਲੇ ਉੱਠਦੇ ਨੇ ਉਹ ਮੇਰੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਗੋਦੀ ਦੇ ਲਾਲ। ਤੇ ਗੋਦੀ ਦਾ ਲਾਲ ਆਪਾਂ ਸਭ ਜਾਣਦੇ ਆ ਕਿ ਮਾਂ ਪਿਓ ਨੂੰ ਕਿੰਨਾ ਪਿਆਰਾ ਹੁੰਦਾ ਏ, ਉਹ ਬਦੋ ਬਦੀ ਹੀ ਲਾਡ ਪਿਆਰ ਲੈ ਲੈਂਦਾ ਏ। ਸੋ ਇਸੇ ਤਰ੍ਹਾਂ ਆਪਾਂ ਵੀ ਆਪਣੇ guru ਦੇ ਗੋਦੀ ਦੇ ਲਾਲ ਬਣਨਾ ਹੈ। ਅੰਮ੍ਰਿਤ ਵੇਲੇ ਉੱਠ ਕੇ guru ਦੀ ਗੋਦ ਦਾ ਨਿੱਘ, guru ਦੀ ਗੋਦ ਦਾ ਆਨੰਦ ਮਾਣਨਾ ਹੈ। ਇਸ ਵੇਲੇ ਦੇ ਵਿੱਚ ਉੱਠ ਕੇ ਕੁਝ ਔਖਾ ਕੰਮ ਨਹੀਂ ਕਰਨਾ। ਜੇ ਬਿਸਤਰ ਤੋਂ ਉੱਠ ਕੇ ਵੀ ਨਹੀਂ ਬੈਠਿਆ ਜਾਂਦਾ ਨਾ, ਲੰਮੇ ਪਿਆਂ ਪਿਆਂ ਹੀ ਵਾਹਿਗੁਰੂ ਵਾਹਿਗੁਰੂ ਜਪਣਾ ਸ਼ੁਰੂ ਕਰ ਦਿਓ। ਮਾਲਕ ਦੀਆਂ ਦਿੱਤੀਆਂ ਹੋਈਆਂ ਦਾਤਾਂ ਦਾ ਸ਼ੁਕਰਾਨਾ ਕਰਨਾ ਸ਼ੁਰੂ ਕਰ ਦਿਓ। ਜਿਵੇਂ ਜਿਵੇਂ ਮੁਖ ਚੋਂ ਵਾਹਿਗੁਰੂ ਜੀ ਨਿਕਲੇਗਾ, ਜਿਵੇਂ ਜਿਵੇਂ ਮਾਲਕ ਦਾ ਸ਼ੁਕਰਾਨਾ ਕਰਾਂਗੇ, ਤਾਂ ਯਕੀਨ ਕਰਕੇ ਜਾਣਿਓ ਸਾਡੇ ਮਨ ਦੀ ਇਹ ਮੈਲ ਧੁਪਣੀ ਸ਼ੁਰੂ ਹੋ ਜਾਣੀ ਆ। ਸਾਡੇ ਮਨ ਦਾ ਅਗਿਆਨਤਾ ਦਾ ਹਨੇਰਾ ਦੂਰ ਹੋਵੇਗਾ, ਸਾਡੇ ਮਨ ਅੰਦਰ ਗਿਆਨ ਦਾ ਪ੍ਰਕਾਸ਼ ਹੋਵੇਗਾ, ਸਾਡੇ ਮਨ ਦੀ ਤੇਰ ਮੇਰ ਮੁੱਕ ਜਾਵੇਗੀ। ਤੇ ਜਦੋਂ ਤੇਰ ਮੇਰ ਮੁੱਕ ਗਈ, ਫਿਰ ਕਿਸੇ ਵੀ ਗੱਲ ਦਾ ਲੜਾਈ ਝਗੜਾ ਨਹੀਂ ਰਹਿਣਾ, ਕੋਈ ਕਲੇਸ਼ ਨਹੀਂ ਰਹਿਣਾ, ਕਿਉਂਕਿ ਸਾਰੇ ਕਲੇਸ਼ ਤੇਰ ਮੇਰ ਦੇ ਆ। ਜਿੱਥੇ ਵੀ ਤੇਰਾ ਮੇਰਾ ਆ ਗਿਆ, ਉੱਥੇ ਹੀ ਲੜਾਈਆਂ ਪੈਂਦੀਆਂ ਨੇ, ਉੱਥੇ ਹੀ ਝਗੜੇ ਹੁੰਦੇ ਨੇ। ਸੋ ਮੈਂ ਤਾਂ ਵਿੱਚੋਂ ਖਤਮ ਹੀ ਕਰ ਦੇਣੀ ਆ, ਸਭ ਪਾਸੇ ਤੂੰ ਹੀ ਤੂੰ। ਅੰਮ੍ਰਿਤ ਵੇਲੇ ਉੱਠ ਕੇ ਉਹ ਮਾਲਕ ਦੀ ਸਿਫਤ ਸਲਾਹ ਦੇ ਵਿੱਚ ਬੈਠ ਜਾਣਾ ਏ। ਉਹ ਪਰਮ ਪਿਤਾ ਪਰਮਾਤਮਾ ਬਹੁਤ ਦਿਆਲੂ ਨੇ, ਬੜੇ ਕਿਰਪਾਲੂ ਨੇ, ਸਭ ਦਾਤਾਂ ਦੇ ਮਾਲਕ ਨੇ। ਤਰਸਦੇ ਘਰ ਦੇ ਵਿੱਚ ਆ ਜਾਣ ਤਾਂ ਝੋਲੀਆਂ ਛੋਟੀਆਂ ਪੈ ਜਾਂਦੀਆਂ ਨੇ। ਸਾਡੇ ਮਨ ਦੀਆਂ ਮੁਰਾਦਾਂ ਵੀ ਪੂਰੀਆਂ ਕਰਦੇ ਨੇ, ਭਾਵ ਕਿ ਜੋ ਆਪਾਂ ਮੰਗਦੇ ਆ ਨਾ ਉਹ ਵੀ ਦਿੰਦੇ ਆ, ਅਤੇ ਬਿਨਾਂ ਬੋਲਿਆਂ ਬਿਨਾਂ ਮੰਗਿਆਂ ਜੋ ਚੀਜ਼ਾਂ ਦਿੰਦੇ ਨੇ ਨਾ, ਉਹ ਤਾਂ ਸਾਡੀ ਸੋਚ ਤੋਂ ਵੀ ਪਰੇ ਹੁੰਦੀਆਂ ਨੇ। ਸੋ ਆਪਾਂ ਜਪਣਾ ਏ, ਬਸ ਸਾਡਾ ਕੰਮ ਸਿਰਫ ਜਪਣਾ ਏ। ਵਾਹਿਗੁਰੂ ਵਾਹਿਗੁਰੂ ਬੋਲੋ, ਪਰਮਾਤਮਾ ਦਾ ਸ਼ੁਕਰਾਨਾ ਕਰੋ। ਇਸ ਵੇਲੇ ਦੇ ਵਿੱਚ ਜਪੇ ਹੋਏ ਦਾ ਰਿਜ਼ਲਟ ਤੁਹਾਨੂੰ ਨਾਲ ਦੀ ਨਾਲ ਹੀ ਮਿਲਣਾ ਸ਼ੁਰੂ ਹੋ ਜਾਵੇਗਾ। ਇਸ ਵੇਲੇ ਦੇ ਵਿੱਚ ਉੱਠ ਕੇ ਨਾਮ ਜਪਣ ਦੇ ਲਈ ਲੋਕ ਤਰਸਦੇ ਆ, ਜਿਨ੍ਹਾਂ ਨੂੰ ਇਸ ਵੇਲੇ ਦੀ ਪਾਵਰ ਦਾ ਪਤਾ ਏ। ਅਲਾਰਮ ਲਗਾ ਕੇ ਸੌਂਦੇ ਆ, ਕਈਆਂ ਨੂੰ ਕਹਿ ਕਹਿ ਕੇ ਸੌਂਦੇ ਆ ਵੀ ਭਾਈ ਸਾਨੂੰ ਉਠਾ ਦਿਓ ਜੇ। ਉੱਠਦੇ ਵੀ ਆ, ਆਪਣੇ ਆਪ ਦੇ ਨਾਲ ਜ਼ੋਰ ਜ਼ਬਰਦਸਤੀ ਕਰਕੇ ਨਾਮ ਜਪਦੇ ਆ। ਪਰ ਕਈਆਂ ਨੂੰ ਇਸ ਵੇਲੇ ਦੇ ਵਿੱਚ ਆਪਣੇ ਆਪ ਹੀ ਜਾਗ ਆਉਂਦੀ ਆ, ਅੱਖ ਆਪਣੇ ਆਪ ਖੁੱਲ੍ਹ ਜਾਂਦੀ ਆ ਅਤੇ ਦੁਬਾਰਾ ਨੀਂਦ ਹੀ ਨਹੀਂ ਆਉਂਦੀ। ਪਰ ਉਹਨਾਂ ਨੂੰ ਇਸ ਵੇਲੇ ਦੀ ਪਾਵਰ ਦਾ ਨਹੀਂ ਪਤਾ। ਉਹ ਆਪਣੇ ਕੀਮਤੀ ਵੇਲੇ ਨੂੰ ਮੋਬਾਈਲ ਦੇ ਉੱਤੇ ਲਾ ਦਿੰਦੇ ਆ ਜਾਂ ਆਪਣੇ ਦੁਨਿਆਵੀ ਕੰਮ ਧੰਦੇ ਕਰਨੇ ਸ਼ੁਰੂ ਕਰ ਦਿੰਦੇ ਆ। ਪਰ ਇਹ ਵੇਲਾ ਨਾਮ ਜਪਣ ਦਾ ਵੇਲਾ ਹੈ, ਪਰਮਾਤਮਾ ਦੀ ਸਿਫਤ ਸਲਾਹ ਕਰਨ ਦਾ ਵੇਲਾ ਹੈ। ਇਸ ਵੇਲੇ ਦੇ ਵਿੱਚ ਜਪਿਆ ਹੋਇਆ ਨਾਮ ਪੂਰੇ ਦਿਨ ਦੇ ਨਾਲ ਨਹੀਂ ਮਿਲਦਾ, ਤੇ ਇਸ ਵੇਲੇ ਦੇ ਜਪੇ ਹੋਏ ਨਾਮ ਦੀ ਪਾਵਰ ਰਿਜ਼ਲਟ ਤੁਹਾਨੂੰ ਨਾਲ ਦੀ ਨਾਲ ਹੀ ਦੇਖਣ ਨੂੰ ਮਿਲੇਗੀ। ਸੋ ਜੇਕਰ ਇਸ ਵੇਲੇ ਦੇ ਵਿੱਚ ਜਾਗ ਆ ਜਾਂਦੀ ਆ ਤਾਂ ਜ਼ਰੂਰ ਜਪਿਆ ਕਰੋ। ਲੰਮੇ ਪਿਆਂ ਪਿਆਂ ਹੀ ਜਿੰਨੀ ਵਾਰ ਵੀ ਵਾਹਿਗੁਰੂ ਕਿਹਾ ਜਾਂਦਾ ਹੈ ਕਹਿ ਲਓ, ਸ਼ੁਕਰਾਨਾ ਕਰ ਲਓ। ਇੱਕ ਤੋਂ ਦੂਜੇ ਦਿਨ, ਦੂਜੇ ਤੋਂ ਤੀਜੇ ਦਿਨ, ਜਦੋਂ ਇਸੇ ਤਰ੍ਹਾਂ ਰੋਜ਼-ਰੋਜ਼ ਜਪੋਗੇ ਤਾਂ ਵਾਹਿਗੁਰੂ ਜੀ ਨੇ ਆਪੇ ਹੀ ਕਿਰਪਾ ਕਰ ਦੇਣੀ ਹੈ, ਸਮਾਂ ਵਧਾ ਦੇਣਾ ਹੈ, ਉੱਦਮ ਦੇ ਦੇਣਾ ਹੈ। ਜਿਹੜੇ ਕਹਿੰਦੇ ਆ ਇਸ਼ਨਾਨ ਨਹੀਂ ਕੀਤਾ ਜਾਂਦਾ, ਸਭ ਕੁਝ ਵਾਹਿਗੁਰੂ ਜੀ ਆਪਣੇ ਆਪ ਕਰਵਾ ਲੈਂਦੇ ਆ। ਬਸ ਸਾਡੇ ਵੱਲੋਂ ਇੱਕ ਕਦਮ ਆਪਣੇ ਵਾਹਿਗੁਰੂ ਜੀ ਵੱਲ ਵਧਾਉਣ ਦੀ ਲੋੜ ਹੁੰਦੀ ਆ, ਬਾਕੀ ਲੱਖਾਂ ਕਰੋੜਾਂ ਕਦਮ ਚੱਲ ਕੇ ਆ ਕੇ ਸਾਡੀ ਬਾਂਹ ਫੜ ਲੈਂਦੇ ਨੇ। ਬਸ ਇੱਕ ਵਾਰ ਵਾਹਿਗੁਰੂ ਜੀ ਦੇ ਅੱਗੇ ਅਰਦਾਸ ਬੇਨਤੀ ਕਰਨ ਦੀ ਲੋੜ ਆ ਕਿ ਵਾਹਿਗੁਰੂ ਜੀ ਸਾਡੇ ਤੇ ਕਿਰਪਾ ਕਰੋ, ਸਾਨੂੰ ਆਪਣੇ ਚਰਨੀ ਲਾਓ, ਆਪਣਾ ਨਾਮ ਜਪਾਓ। ਫਿਰ ਦੇਖਣਾ ਵਾਹਿਗੁਰੂ ਜੀ ਨੇ ਆਪੇ ਹੀ ਉੱਦਮ ਦੇ ਦੇਣਾ ਹੈ, ਆਪੇ ਹੀ ਆਪਣਾ ਨਾਮ ਜਪਾ ਲੈਣਾ, ਆਪੇ ਹੀ ਉਹਨਾਂ ਨੇ ਇਸ਼ਨਾਨ ਕਰਵਾ ਲੈਣਾ ਅਤੇ ਜਿੰਨੀ ਕੁ ਬਾਣੀ ਦੀ ਸੇਵਾ ਲੈਣੀ ਹੋਈ ਆਪਣੇ ਆਪ ਹੀ ਉਹਨਾਂ ਨੇ ਸਾਰੀ ਸੇਵਾ ਸਾਡੇ ਤੋਂ ਕਰਵਾ ਲੈਣੀ ਹੈ। ਸੋ ਆਓ ਅੱਜ ਹੀ ਰਾਤ ਨੂੰ ਸੌਣ ਲੱਗਿਆਂ ਵਾਹਿਗੁਰੂ ਜੀ ਦੇ ਅੱਗੇ ਅਰਦਾਸਾਂ ਬੇਨਤੀਆਂ ਕਰਕੇ ਸੋਈਏ। ਮਹਾਂਪੁਰਖ ਜੀ ਕਹਿੰਦੇ ਵੀ ਭਾਈ ਇਹ ਵੇਲਾ ਜਿਹੜਾ ਹੈ ਨਾ, ਇਹ ਪਰਮਾਤਮਾ ਦੇ ਨਾਮ ਜਪਣ ਦਾ ਵੇਲਾ ਹੈ। 5 ਵਜੇ ਤੱਕ ਉੱਠ ਜਿਆ ਕਰੋ, ਕਿਉਂਕਿ 5 ਵਜੇ ਤੋਂ ਬਾਅਦ ਤਾਂ ਆਮ ਹੀ ਦੁਨੀਆ ਉੱਠਣੀ ਸ਼ੁਰੂ ਹੋ ਜਾਂਦੀ ਆ। ਮਹਾਂਪੁਰਖ ਜੀ ਕਹਿੰਦੇ ਜਿਹੜੇ 5 ਵਜੇ ਤੋਂ ਬਾਅਦ ਉੱਠਦੇ ਆ ਨਾ, ਉਹ ਆਪਣੇ ਦੁਨਿਆਵੀ ਕੰਮ ਧੰਦਿਆਂ ਕਰਕੇ ਉੱਠਦੇ ਆ, ਪਰ ਜਿਹੜੇ 5 ਤੋਂ ਪਹਿਲਾਂ ਉੱਠਦੇ ਆ ਉਹ ਪਰਮਾਤਮਾ ਦੀ ਯਾਦ ਵਿੱਚ ਉੱਠਦੇ ਨੇ, ਪਰਮਾਤਮਾ ਦੇ ਪਿਆਰ ਦੇ ਵਿੱਚ ਉੱਠਦੇ ਨੇ। ਸੋ ਆਪਾਂ ਪਰਮ ਪਿਤਾ ਪਰਮਾਤਮਾ ਜੀ ਦੇ ਪਿਆਰ ਦੇ ਵਿੱਚ ਉੱਠਣਾ ਹੈ, ਉਹਨਾਂ ਦੀ ਯਾਦ ਵਿੱਚ ਉੱਠਣਾ ਹੈ ਤੇ ਉਹਨਾਂ ਨੂੰ ਯਾਦ ਕਰਨਾ ਹੈ। ਜੇਕਰ ਕੋਈ ਵੀ ਦੁਨਿਆਵੀ ਕੰਮ ਧੰਦਾ ਬਹੁਤ ਜ਼ਿਆਦਾ ਜ਼ਰੂਰੀ ਆ ਕਰਨਾ, ਤੁਹਾਨੂੰ ਇਸ ਵੇਲੇ ਦੇ ਵਿੱਚ ਕਰਨਾ ਹੀ ਪੈਣਾ ਹੈ, ਤਾਂ ਉਹ ਕੰਮ ਕਰਦਿਆਂ ਹੋਇਆਂ ਵੀ ਨਾਲ ਨਾਲ ਵਾਹਿਗੁਰੂ ਵਾਹਿਗੁਰੂ ਜਪਦੇ ਜਾਓ। ਜਿਵੇਂ ਭੈਣਾਂ ਬੀਬੀਆਂ ਸਵੇਰੇ ਉੱਠ ਕੇ ਚਾਹ ਪਾਣੀ ਨਾਸ਼ਤਾ ਤਿਆਰ ਕਰਦੀਆਂ ਨੇ, ਉਹ ਵਾਹਿਗੁਰੂ ਵਾਹਿਗੁਰੂ ਕਰਦਿਆਂ ਹੋਇਆਂ ਚਾਹ ਪਾਣੀ ਨਾਸ਼ਤਾ ਤਿਆਰ ਕਰੋ। ਜਿਨ੍ਹਾਂ ਨੇ ਆਪਣੀਆਂ ਡਿਊਟੀਆਂ ਤੇ ਜਾਣਾ ਹੈ, ਤਿਆਰ ਹੋਣਾ ਹੈ, ਉਹ ਤਿਆਰ ਹੁੰਦਿਆਂ ਹੋਇਆਂ, ਭਾਵ ਕਿ ਮਨ ਗੁਰੂ ਚਰਨਾਂ ਦੇ ਨਾਲ ਜੁੜਿਆ ਹੋਣਾ ਜ਼ਰੂਰੀ ਆ। ਫਿਰ ਦੇਖਣਾ ਵਾਹਿਗੁਰੂ ਜੀ ਕਿੰਜ ਕਿਰਪਾ ਕਰਦੇ। ਸੋ ਸੰਗਤ ਜੀ, ਆਸ ਕਰਦੇ ਹਾਂ ਕਿ ਅੱਜ ਦੀ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇਗੀ ਅਤੇ ਤੁਸੀਂ ਜ਼ਰੂਰ ਕੁਝ ਨਾ ਕੁਝ ਨਵਾਂ ਸਿੱਖਿਆ ਹੋਵੇਗਾ, ਕੁਝ ਨਾ ਕੁਝ ਆਪਣੀ ਜ਼ਿੰਦਗੀ ਦੇ ਵਿੱਚ ਬਦਲਾਵ ਕਰੋਗੇ। ਭਾਵੇਂ 5 ਮਿੰਟ ਤੋਂ ਸ਼ੁਰੂਆਤ ਕਰ ਲਓ। ਅਤੇ ਸਭ ਤੋਂ ਜ਼ਰੂਰੀ ਗੱਲ ਵੀ ਜੇ ਆਪਾਂ ਅੰਮ੍ਰਿਤ ਵੇਲੇ ਦੇ ਵਿੱਚ ਉੱਠਣਾ ਚਾਹੁੰਦੇ ਹਾਂ, ਪਹਿਲਾਂ ਰਾਤ ਦਾ ਵੇਲਾ ਸੰਭਾਲਣਾ ਪੈਣਾ ਹੈ। ਰਾਤ ਨੂੰ ਸੌਣ ਤੋਂ ਪਹਿਲਾਂ 5, 10, 15 ਮਿੰਟ ਜਿੰਨਾ ਸਮਾਂ ਕੱਢ ਸਕਦੇ ਹੋ ਵਾਹਿਗੁਰੂ ਵਾਹਿਗੁਰੂ ਕਰੋ, ਗੁਰਬਾਣੀ ਦਾ ਪਾਠ ਕਰੋ, ਸਿਮਰਨ ਕਰੋ, ਜਿਵੇਂ ਵੀ ਯਾਦ ਕਰ ਸਕਦੇ ਹੋ ਪਰਮ ਪਿਤਾ ਪਰਮਾਤਮਾ ਨੂੰ ਯਾਦ ਕਰੋ ਅਤੇ ਪਰਮਾਤਮਾ ਅੱਗੇ ਅਰਦਾਸ ਕਰਕੇ ਸੋਵੋ। ਫਿਰ ਦੇਖਣਾ ਵਾਹਿਗੁਰੂ ਜੀ ਨੇ ਸਵੇਰੇ ਆਪਣੇ ਆਪ ਹੀ ਆਵਾਜ਼ ਮਾਰ ਕੇ ਉਠਾ ਲੈਣਾ। ਤੇ ਜਦੋਂ ਵੀ ਸਵੇਰੇ ਜਾਗ ਆਵੇ ਤੁਰੰਤ ਹੀ ਮਾਲਕ ਦਾ ਨਾਮ ਜਪਣਾ ਸ਼ੁਰੂ ਕਰ ਦਿਓ। ਕਦੇ ਵੀ 5 ਮਿੰਟ ਹੋਰ ਸੌਣ ਦਾ ਲਾਲਚ ਨਾ ਕਰਿਓ ਜੀ। ਕਈ ਵਾਰ ਬੰਦਾ ਸੋਚਦਾ ਵੀ ਚਲੋ 5 ਕੁ ਮਿੰਟ ਹੋਰ ਸੌਂ ਜਾਂਦਾ ਹਾਂ, ਫਿਰ ਉੱਠਾਂਗੇ, ਪਰ ਇਹ 5 ਮਿੰਟ ਸਾਡੇ ਸਾਰੇ ਅੰਮ੍ਰਿਤ ਵੇਲੇ ਨੂੰ ਖਾ ਜਾਂਦੇ ਨੇ। ਇਸ ਲਈ ਜਦੋਂ ਜਾਗ ਆਵੇ ਤੁਰੰਤ ਹੀ ਵਾਹਿਗੁਰੂ ਵਾਹਿਗੁਰੂ ਕਰਦਿਆਂ ਉੱਠ ਕੇ ਬਿਸਤਰ ਤੇ ਬੈਠ ਜਾਓ। ਜਿਹੜੇ ਕੋਈ ਵੀ ਪਾਠ ਨਹੀਂ ਕਰ ਸਕਦੇ, ਕੋਈ ਸ਼ਬਦ ਜਾਪ ਨਹੀਂ ਕਰ ਸਕਦੇ, ਉਹ ਬਸ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਨਾ ਸ਼ੁਰੂ ਕਰ ਦਿਓ। ਇੰਨਾ ਤਾਂ ਆਪਾਂ ਕਹਿ ਸਕਦੇ ਹਾਂ ਨਾ ਕਿ ਵਾਹਿਗੁਰੂ ਜੀ ਤੁਹਾਡਾ ਸ਼ੁਕਰ ਆ। ਬਸ ਇਕੱਲੀ ਇਕੱਲੀ ਚੀਜ਼ ਨੂੰ ਚੇਤੇ ਕਰੀ ਜਾਓ ਕਿ ਵਾਹਿਗੁਰੂ ਜੀ ਨੇ ਮੈਨੂੰ ਆਹ ਦਾਤ ਦਿੱਤੀ, ਆਹ ਚੀਜ਼ ਦਿੱਤੀ, ਉਹ ਸਾਰੀਆਂ ਚੀਜ਼ਾਂ ਦੇ ਲਈ ਸ਼ੁਕਰਾਨਾ ਕਰਨਾ ਸ਼ੁਰੂ ਕਰ ਦਿਓ। ਜਦੋਂ ਸ਼ੁਕਰਾਨਾ ਕਰਦੇ ਹਾਂ, ਸਾਡੇ ਘਰ ਦੀਆਂ ਬਰਕਤਾਂ ਇੰਨੀਆਂ ਵੱਧਦੀਆਂ ਨੇ ਵੀ ਤੁਸੀਂ ਸੋਚ ਨਹੀਂ ਸਕਦੇ। ਕੱਲ੍ਹ ਹੀ ਇੱਕ ਭੈਣ ਨੇ ਆਪਾਂ ਨੂੰ ਕਮੈਂਟ ਬਾਕਸ ਦੇ ਵਿੱਚ ਲਿਖਿਆ ਸੀ ਕਿ ਸਾਡੀ ਕਮਾਈ ਦੇ ਵਿੱਚ ਵਾਧੇ ਦੇ ਲਈ ਸਾਨੂੰ ਪਾਠ ਦੱਸੋ, ਤਾਂ ਆਪਾਂ ਕਮੈਂਟ ਬਾਕਸ 'ਚ ਵੀ ਰਿਪਲਾਈ ਕੀਤਾ ਸੀ। ਹੁਣ ਵੀ ਕਹਿ ਰਹੇ ਹਾਂ, ਜੋ ਮਾਲਕ ਨੇ ਦਿੱਤਾ ਹੈ, ਭਾਵੇਂ ਥੋੜ੍ਹਾ ਦਿੱਤਾ ਬਹੁਤਾ ਦਿੱਤਾ, ਇੱਕ ਇੱਕ ਚੀਜ਼ ਦਾ ਸ਼ੁਕਰਾਨਾ ਕਰੋ। ਫਿਰ ਸ਼ੁਕਰਾਨੇ ਦੀ ਤਾਕਤ ਤੁਸੀਂ ਪ੍ਰਤੱਖ ਵਰਤਦੀ ਵੇਖੋਗੇ। ਜਦੋਂ ਅਸੀਂ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਦੇ ਹਾਂ, ਪੂਰੀ ਕੁਦਰਤ, ਪੂਰੀ ਕਾਇਨਾਤ ਸਾਡੇ ਤੇ ਮਿਹਰਬਾਨ ਹੁੰਦੀ ਆ। ਔਖੇ ਔਖੇ ਕੰਮ ਵੀ ਕਰਨੇ ਸੌਖੇ ਹੋ ਜਾਂਦੇ ਆ।